ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ, ਕਿਵੇਂ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਲਓ ਜੀ, ਮਾਰਨਿੰਗ ਟਾਈਮ ਆ ਤੇ ਸਰਦਾਰ ਜੀ ਚਲੇ ਗਏ ਸੀ ਕੰਮ ਤੇ, ਤੇ ਰੋਟੀ ਪਾਣੀ ਦਾ ਸਾਰਾ ਕੰਮ ਨਿਬੇੜ ਕੇ ਤੇ ਮੈਂ ਲੱਗ ਪਈ ਸੀ ਸਫਾਈ ਕਰਨ। ਤੇ ਚਾਰ ਦਿਨਾਂ ਤੋਂ ਮੈਂ ਵੀ ਘਰ ਚੋਂ ਗਾਇਬ ਸੀ ਤੇ ਮੈਂ ਗਈ ਹੋਈ ਸੀ ਆਪਣੇ ਪੇਕੇ, ਕਿਉਂਕਿ ਬੱਚਿਆਂ ਨੂੰ ਛੁੱਟੀਆਂ ਸੀ, ਬਾਅਦ ਵਿੱਚ ਫੇਰ ਸਕੂਲ ਲੱਗ ਜਾਣੇ, ਫੇਰ ਜਾਇਆ ਨਹੀਂ ਸੀ ਜਾਣਾ। ਤੇ ਲਵ ਵੀ ਹੁਣ ਗਿਆ ਹੋਇਆ ਵਾ ਇਹਨਾਂ ਦੇ ਨਾਨਕੇ, ਤੇ ਦਿਲਪ੍ਰੀਤ ਘਰ ਸੀ ਤੇ ਦਿਲਪ੍ਰੀਤ ਦੇ ਪਾਪਾ ਘਰ ਸੀ, ਤੇ ਹੁਣ ਦਿਲ ਵੀ ਚਲਾ ਗਿਆ ਵਾ ਤੇ ਉਹ ਵੀ ਚਾਰ ਦਿਨਾਂ ਵਾਸਤੇ। ਤੇ ਮੈਂ ਘਰ ਆਈ ਹਾਂ ਤੇ ਘਰ ਵਿੱਚ ਪੂਰਾ ਹੱਲਾ ਮੱਚਿਆ ਹੋਇਆ ਖਿਲਾਰੇ ਦਾ। ਚੌਥੇ ਦਿਨ ਆਈ ਸੀ ਦੁਪਹਿਰ, ਤੇ ਮੈਂ ਲਵ ਦੇ ਪਾਪਾ ਨੂੰ ਕਹਿ ਰਹੀ ਸੀ ਵੀ ਮੈਂ ਚਾਰ ਦਿਨ ਘਰੋਂ ਬਾਹਰ ਹੋ ਗਈ ਹਾਂ ਤੇ ਤੁਸੀਂ ਮੇਰੇ ਆਉਂਦਿਆਂ ਨੂੰ ਮੇਰਾ ਕੰਮ ਸਾਰਾ ਵਧਾ ਦਿੱਤਾ ਵਾ ਤੇ ਬਹੁਤ ਜ਼ਿਆਦਾ ਖਿਲਾਰਾ ਪਿਆ, ਕਿਉਂਕਿ ਮੈਨੂੰ ਬਿਲਕੁਲ ਖਿਲਾਰਾ ਪਸੰਦ ਨਹੀਂ ਹੈਗਾ। ਤੇ ਹੁਣ ਮੈਂ ਸਾਰੀ ਸਾਫ਼ ਸਫਾਈ ਕਰਾਂਗੀ, ਘੱਟਾ ਵਗੈਰਾ ਝਾੜਾਂਗੀ ਤੇ ਫਿਰ ਮੈਨੂੰ ਜਾ ਕੇ ਕਮਰਾ ਆਪਣਾ ਵਧੀਆ ਰੂਮ ਲੱਗੇਗਾ ਤੇ ਸਾਰੀ ਕਰਾਂਗੀ ਸਾਫ਼। ਤੇ ਮੇਰਾ ਇਸ ਕਰਕੇ ਦਿਲ ਨਹੀਂ ਕਰਦਾ ਜਾਣ ਨੂੰ, ਕਿਉਂਕਿ ਪਿੱਛੋਂ ਬਹੁਤ ਜ਼ਿਆਦਾ ਖਿਲਾਰਾ ਪੈ ਜਾਂਦਾ। ਤੇ ਥੋੜ੍ਹਾ ਬਹੁਤਾ ਝਾੜੂ ਤੇ ਕਰਦੇ ਨੇ ਆਪ, ਪਰ ਉਨੀ ਸਫਾਈ ਨਹੀਂ ਜਿ ਹੁੰਦੀ ਜਿੰਨੀ ਔਰਤ ਹੀ ਕਰ ਸਕਦੀ ਹੈ, ਮਰਦਾਂ ਕੋਲ ਨਹੀਂ ਜ਼ਿਆਦਾ ਹੁੰਦਾ। ਤੇ ਕਿਤੇ ਨਾ ਕਿਤੇ ਫਿਰ ਜਾਣਾ ਵੀ ਪੈਂਦਾ, ਉਹ ਵੀ ਮਜਬੂਰੀ ਹੋ ਜਾਂਦੀ ਆ, ਕਿਉਂਕਿ ਮੈਨੂੰ ਤਾਂ ਸਾਲ ਹੀ ਹੋ ਗਿਆ ਸੀ ਗਿਆ ਨੂੰ, ਤੇ ਦੋ ਚਾਰ ਦਿਨਾਂ ਵਾਸਤੇ ਮੈਂ ਗਈ ਹਾਂ। ਤੇ ਮੈਂ ਫਿਰ ਮੈਂ ਸੋਚਿਆ ਵੀ ਮੈਂ ਹੁਣ ਹੌਲੀ ਹੌਲੀ ਸਾਰੀ ਸਫਾਈ ਕਰ ਹੀ ਦਿੰਦੀ ਹਾਂ, ਕਿਉਂਕਿ ਥੋੜ੍ਹਾ ਬਹੁਤਾ ਰੋਜ਼ ਕਰਦੇ ਤਾਂ ਰਹੀਦਾ, ਪਰ ਡੀਪ ਕਲੀਨਿੰਗ ਜਿਹੜੀ ਉਹ ਹਫ਼ਤੇ ਵਿੱਚ ਕਰੀਦੀ ਆ। ਤੇ ਬਾਅਦ ਵਿੱਚ ਮੈਂ ਲੱਗ ਪਈ ਸੀ ਫੋਟੋਆਂ ਸਾਫ਼ ਕਰਨ, ਕਿਉਂਕਿ ਉਹਨਾਂ 'ਤੇ ਵੀ ਬਹੁਤ ਜ਼ਿਆਦਾ ਘੱਟਾ ਚੜ੍ਹਿਆ ਹੋਇਆ ਸੀ। ਤੇ ਫਿਰ ਮੈਂ ਹੌਲੀ ਹੌਲੀ ਕਰਕੇ ਸਾਰੀਆਂ ਜਿਹੜੀਆਂ ਫੋਟੋਆਂ 'ਤੇ ਸਾਰਾ ਸਾਫ਼ ਕਰ ਦਿੱਤਾ। ਤੇ ਫਿਰ ਮੇਰੇ ਰਹਿ ਗਏ ਸੀ ਪਰਦੇ ਧੋਣ ਵਾਲੇ, ਮੈਂ ਕਿਹਾ ਚਲੋ ਅਗਲੇ ਦਿਨ ਧੋ ਲਾਂਗੇ, ਕਿਉਂਕਿ ਮੇਰੀ ਕਾਫੀ ਤਬੀਅਤ ਜਿਹੜੀ ਵਿਗੜੀ ਪਈ ਸੀ। ਆਈ ਤਾਂ ਮੈਂ ਚੰਗੀ ਭਲੀ ਸੀ, ਪਰ ਸ਼ਾਮਾਂ ਨੂੰ ਜਿਹੜੀ ਮੈਂ ਬਿਮਾਰ ਹੋ ਗਈ, ਕਿਉਂਕਿ ਮੈਨੂੰ ਗਰਮੀ ਦੇ ਨਾਲ ਬਹੁਤ ਜ਼ਿਆਦਾ ਕੋਲਡ ਹੋ ਗਿਆ, ਮੇਰੇ ਕੋਲ ਤਾਂ ਬੋਲਿਆ ਵੀ ਨਹੀਂ ਸੀ ਜਾ ਰਿਹਾ। ਫਿਰ ਮੈਂ ਇੱਕ ਮੇਰੀ ਸਾਰੀ ਰਾਤ ਖੱਬੀ ਬਾਂਹ ਪੀੜ ਕਰਦੀ ਰਹੀ ਤੇ ਮੈਂ ਸਾਰੀ ਰਾਤ ਨਹੀਂ ਸੀ ਸੁੱਤੀ ਤੇ ਦਰਦ ਦੇ ਨਾਲ। ਤੇ ਉਸ ਤੋਂ ਬਾਅਦ ਮੈਂ ਸਾਰੀ ਸਫਾਈ ਕਰਕੇ ਤੇ ਫਿਰ ਮੈਂ ਜਾਵਾਂਗੀ ਡਾਕਟਰ ਕੋਲ ਦਵਾਈ ਲੈਣ। ਤੇ ਤੁਹਾਨੂੰ ਵੀਡੀਓ ਚੰਗਾ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ।
ਲਓ ਜੀ, ਸਾਰੀਆਂ ਫੋਟੋਆਂ ਦੀ ਸਾਫ਼ ਸਫਾਈ ਕਰਕੇ ਤੇ ਲਗਾ ਦਿੱਤੀਆਂ ਤੇ ਹੁਣ ਮੈਂ ਅਲਮਾਰੀਆਂ ਦੀ ਸਫਾਈ ਕਰਾਂਗੀ ਤੇ ਸ਼ੀਸ਼ਾ ਸਾਫ਼ ਕਰਾਂਗੀ। ਤੇ ਟਿਸ਼ੂ ਪੇਪਰ ਦੇ ਨਾਲ ਮੈਂ ਚੰਗੀ ਤਰ੍ਹਾਂ ਸ਼ੀਸ਼ਾ ਵੀ ਸਾਫ਼ ਕਰ ਦਿੱਤਾ, ਕਿਉਂਕਿ ਬੱਚੇ ਤੇਲ ਵਗੈਰਾ ਹੱਥ ਲਾ ਦਿੰਦੇ ਨੇ ਤਾਂ ਧੁੰਦਲਾ ਧੁੰਦਲਾ ਨਜ਼ਰ ਆਉਣ ਲੱਗ ਪੈਂਦਾ। ਫਿਰ ਮੈਂ ਸ਼ੀਸ਼ਾ ਵੀ ਸਾਫ਼ ਕੀਤਾ ਤੇ ਅਲਮਾਰੀਆਂ ਦੀ ਸਫਾਈ ਕੀਤੀ ਤੇ ਬਾਅਦ ਵਿੱਚ ਮੈਂ ਲੱਗ ਪਈ ਸੀ ਝਾੜੂ ਲਾਉਣ। ਤੇ ਮੋਰਨਿੰਗ ਵਿੱਚ ਹੀ ਮੇਰਾ ਦੋ ਵਾਰੀ ਝਾੜੂ ਲੱਗ ਚੁੱਕਾ। ਇੱਕ ਵਾਰੀ ਮੈਂ ਉੱਠਦਿਆਂ ਸਾਰ ਝਾੜੂ ਲਾਇਆ ਸੀ ਤੇ ਹੁਣ ਮੈਂ ਸਾਫ਼ ਸਫਾਈ ਕਰਕੇ ਫਿਰ ਝਾੜੂ ਲਗਾਇਆ।
ਤੇ ਅਜੇ ਸ਼ਾਮਾਂ ਵਿੱਚ ਪਈਆਂ, ਇੱਕ ਵਾਰੀ ਮੈਂ ਫਿਰ ਸ਼ਾਮਾਂ ਨੂੰ ਲਵਾਂਗਾ, ਕਿਉਂਕਿ ਘਰ ਦੇ ਕੰਮਾਂ ਨਿੱਕੇ ਨਿੱਕੇ ਜਿਹੜੇ ਨਿਕਲਦੇ ਰਹਿੰਦੇ ਆ ਤੇ ਕੋਈ ਨਾ ਕੋਈ ਚੀਜ਼ ਜਿਹੜੇ ਖਲਾੜਾ ਪਿਆ ਰਹਿੰਦਾ, ਤੇ ਜਿੰਨਾ ਤੱਕ ਸਾਰੀ ਸਫਾਈ ਨਾ ਕਰੀਏ ਉਹਨਾਂ ਤੱਕ ਘਰ ਬਿਲਕੁਲ ਨਹੀਂ ਚੰਗਾ ਲੱਗਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇ ਹੋ ਗਏ ਨੇ ਸਾਢੇ ਨੌ ਤੇ ਹੁਣ ਕੰਮ ਧੰਦੇ ਸਾਰੇ ਨਿਬੇੜ ਦਿੱਤੇ ਆ ਤੇ ਹੁਣ ਮੈਂ ਚੱਲੀ ਡਾਕਟਰ ਕੋਲ, ਕਿਉਂਕਿ ਮੈਨੂੰ ਕੱਲ੍ਹ ਦਾ ਬਹੁਤ ਜ਼ਿਆਦਾ ਕੋਲਡ ਹੋ ਗਿਆ ਤੇ ਮੇਰੀ ਆਵਾਜ਼ ਤੋਂ ਵੀ ਪਤਾ ਲੱਗਦਾ ਹੋਣਾ ਵੀ ਭਾਰੀ ਭਾਰੀ ਜਿਹੀ ਹੋ ਗਈ ਹੈ ਤੇ ਸਿਰ ਵੀ ਜਿਹੜਾ ਮਤਲਬ ਵੀ ਅੱਖਾਂ ਖੁੱਲ੍ਹਣ ਨਹੀਂ ਡਈਆਂ ਤੇ ਸਿਰ ਭਾਰਾ ਭਾਰਾ ਹੋਇਆ ਵਾ। ਇੱਕ ਮੇਰੀ ਆਹ ਵਾਲੀ ਜਿਹੜੀ ਖੱਬੀ ਬਾਂਹ ਹੈ ਰਾਤ ਦੀ ਬਹੁਤ ਜ਼ਿਆਦਾ ਮਤਲਬ ਵੀ ਪੀੜ ਕਰਦੀ ਪਈ ਆ, ਨਾਲੇ ਇਹਦਾ ਇੰਜੈਕਸ਼ਨ ਲਵਾ ਕੇ ਲਿਆਉਂਦੀ ਹਾਂ। ਕੋਈ ਪ੍ਰੋਬਲਮ ਨਹੀਂ ਹੋਈ, ਨਾ ਕੋਈ ਡਿੱਗੀ ਨਾ ਕੋਈ ਕੁਛ। ਸਾਰੀ ਰਾਤ ਨੀਂਦ ਨਹੀਂ ਆਈ ਮੈਨੂੰ ਤੇ ਬਹਿ ਕੇ ਕੱਟੀ ਰਾਤ ਸਾਰੀ, ਹਰ ਹਟਦੀ ਨਹੀਂ ਸੀ ਦਰਦ ਕਰਨੋਂ। ਤੇ ਹੁਣ ਮੈਂ ਕਿਹਾ ਚੱਲ ਦਵਾਈ ਲੈ ਕੇ ਆਉਂਦੀ ਹਾਂ ਮੈਂ ਤੇ ਚਲੋ।
ਲਓ ਜੀ, ਮੈਡੀਸਨ ਮੈਂ ਲੈ ਆਂਦੀ ਆ ਤੇ ਹੁਣ ਮੈਂ ਖਾ ਕੇ ਆਰਾਮ ਕਰਾਂਗੀ। ਤੇ ਇਹ ਮੇਰਾ ਛੋਟਾ ਜਿਹਾ ਬਲੌਗ ਸੀ, ਉਮੀਦ ਆ ਵੀ ਤੁਹਾਨੂੰ ਪਸੰਦ ਆਇਆ ਹੋਵੇਗਾ। ਪਸੰਦ ਆਏ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਾਂਗੇ।